ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਉੱਤੇ, ਜਿੱਥੇ ਅਸੀਂ ਲੈ ਕੇ ਆਉਂਦੇ ਹਾਂ ਪੰਜਾਬੀ ਸਿਤਾਰਿਆਂ ਦੇ ਪਿੱਛੇ ਲੁਕੀਆਂ ਅਣਸੁਣੀਆਂ ਕਹਾਣੀਆਂ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ, ਕਿਉਂਕਿ ਅਸੀਂ ਗੱਲ ਕਰਾਂਗੇ ਉਸ ਔਰਤ ਦੀ ਜਿਸ ਨੇ ਪੰਜਾਬੀ ਗਾਇਕ rajvir jawanda ਦੀ ਜ਼ਿੰਦਗੀ ਵਿੱਚ ਇੱਕ ਅਹਿਮ ਭੂਮਿਕਾ ਨਿਭਾਈ। ਉਹ ਔਰਤ ਜਿਸ ਦਾ ਨਾਮ ਹੈ ਅਸ਼ਵਿੰਦਰ ਕੌਰ, rajvir jawanda ਦੀ ਘਰਵਾਲੀ, ਸਾਥੀ ਅਤੇ ਉਸ ਦੀ ਜ਼ਿੰਦਗੀ ਦੀ ਅਸਲ ਹੀਰੋ। rajvir jawanda ਦੇ ਗੀਤਾਂ ਨੇ ਪੰਜਾਬੀ ਜਵਾਨੀ ਨੂੰ ਝੂਮਣ ਤੇ ਮਜਬੂਰ ਕੀਤਾ, ਪਰ ਉਸ ਦੇ ਗੀਤਾਂ ਦੇ ਪਿੱਛੇ ਇੱਕ ਔਰਤ ਸੀ ਜੋ ਚੁੱਪਚਾਪ ਉਸ ਦੀ ਮਿਹਨਤ ਦਾ ਹਿੱਸਾ ਬਣੀ ਹੋਈ ਸੀ। ਆਓ ਜਾਣੀਏ ਉਸ ਦੀ ਪਤਨੀ ਦੀ ਕਹਾਣੀ, ਜੋ ਨਾ ਸਿਰਫ ਇੱਕ ਘਰਵਾਲੀ ਸੀ ਸਗੋਂ ਉਸ ਦੀ ਜ਼ਿੰਦਗੀ ਦਾ ਸਹਾਰਾ ਵੀ ਸੀ। rajvir jawanda ਦੀ ਪੈਦਾਇਸ਼ ਲੁਧਿਆਣਾ ਜ਼ਿਲ੍ਹੇ ਦੇ ਨੇੜਲੇ ਪਿੰਡ ਪੋਨਾ ਪਿੰਡ ਵਿੱਚ ਹੋਈ ਸੀ। ਬਚਪਨ ਤੋਂ ਹੀ ਉਸ ਨੂੰ ਗੀਤ ਨਾਲ ਪਿਆਰ ਸੀ, ਪਰ ਕਿਸਮਤ ਨੇ ਪਹਿਲਾਂ ਉਸ ਨੂੰ ਕਿਸੇ ਹੋਰ ਪਾਸੇ ਧੱਕ ਦਿੱਤਾ ਸੀ। ਉਹ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਵਜੋਂ ਨੌਕਰੀ ਕਰਦਾ ਸੀ, ਪਰ ਜਿਵੇਂ ਕਹਿੰਦੇ ਨੇ, ਜੇ ਦਿਲ ਵਿੱਚ ਜਨੂੰਨ ਹੋਵੇ ਤਾਂ ਕੋਈ ਵੀ ਰੋਕ ਨਹੀਂ ਸਕਦਾ। ਇਹੀ ਜਨੂੰਨ ਰਾਜਵੀਰ ਨੂੰ ਗਾਇਕੀ ਵੱਲ ਖਿੱਚ ਕੇ ਲੈ ਗਿਆ। ਜਦੋਂ ਉਸਨੇ ਪੁਲਿਸ ਦੀ ਨੌਕਰੀ ਛੱਡ ਕੇ ਸੰਗੀਤ ਨੂੰ ਚੁਣਿਆ, ਤਦੋਂ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਇਮਤਿਹਾਨ ਸ਼ੁਰੂ ਹੋਇਆ। ਪਰ ਉਸ ਸਮੇਂ ਇੱਕ ਹੱਥ ਸੀ ਜੋ ਉਸ ਦੇ ਨਾਲ ਖੜਾ ਰਿਹਾ, ਉਸ ਦੀ ਘਰਵਾਲੀ ਅਸ਼ਵਿੰਦਰ ਕੌਰ ਦਾ। ਅਸ਼ਵਿੰਦਰ ਕੌਰ ਲੁਧਿਆਣਾ ਦੇ ਜਗਰਾਉਂ ਇਲਾਕੇ ਨਾਲ ਸੰਬੰਧਿਤ ਹੈ। ਇੱਕ ਸਧਾਰਨ ਪਰ ਸਿੱਖਿਆ ਸ਼ੁਦਾ ਪਰਿਵਾਰ ਵਿੱਚ ਪਲੀ ਧੀ ਅਸ਼ਵਿੰਦਰ ਦਾ ਸੁਭਾਅ ਹਮੇਸ਼ਾ ਨਰਮ ਤੇ ਸਮਝਦਾਰ ਰਿਹਾ। ਰਾਜਵੀਰ ਨਾਲ ਉਸ ਦੀ ਮੁਲਾਕਾਤ ਕਿਸੇ ਫਿਲਮੀ ਕਹਾਣੀ ਤੋਂ ਘੱਟ ਨਹੀਂ ਸੀ। ਦੋਵੇਂ ਪਹਿਲੀ ਵਾਰ ਇੱਕ ਦੋਸਤ ਦੇ ਰਾਹੀਂ ਮਿਲੇ ਸਨ, ਜਿੱਥੇ ਗੱਲਾਂ ਗੀਤਾਂ ਤੋਂ ਸ਼ੁਰੂ ਹੋਈਆਂ ਤੇ ਦਿਲਾਂ ਤੱਕ ਪਹੁੰਚ ਗਈਆਂ। ਦੋਵੇਂ ਹੀ ਦੋਸਤੀ ਹੌਲੀ-ਹੌਲੀ ਪਿਆਰ ਵਿੱਚ ਬਦਲ ਗਈ। ਰਾਜਵੀਰ ਉਸ ਸਮੇਂ ਪੁਲਿਸ ਵਿੱਚ ਸੀ ਤੇ ਅਸ਼ਵਿੰਦਰ ਆਪਣੀ ਨੌਕਰੀ ਕਰ ਰਹੀ ਸੀ, ਪਰ ਰਾਜਵੀਰ ਦਾ ਦਿਲ ਸੰਗੀਤ ਲਈ ਧੜਕਦਾ ਸੀ। ਉਹ ਅਕਸਰ ਕਹਿੰਦਾ ਸੀ, ਜੇ ਗਾਉਣਾ ਮੇਰੀ ਰੂਹ ਹੈ ਤਾਂ ਤੂੰ ਮੇਰਾ ਸਹਾਰਾ ਹੈ। ਜਦੋਂ ਉਸਨੇ ਪੁਲਿਸ ਨੌਕਰੀ ਛੱਡਣ ਦਾ ਫੈਸਲਾ ਕੀਤਾ, ਪਰਿਵਾਰ ਹੌਲੀ ਜਿਹਾ ਹਿੱਲ ਗਿਆ ਸੀ, ਕਿਉਂਕਿ ਇੱਕ ਸੁਰੱਖਿਅਤ ਨੌਕਰੀ ਛੱਡ ਕੇ ਅਣਜਾਣ ਸਫ਼ਰ ਤੇ ਜਾਣਾ ਹਰ ਕਿਸੇ ਲਈ ਆਸਾਨ ਨਹੀਂ ਹੁੰਦਾ। ਪਰ ਉਸ ਸਮੇਂ ਉਸਦੀ ਪਤਨੀ ਨੇ ਕਿਹਾ, ਜੇ ਤੈਨੂੰ ਯਕੀਨ ਹੈ ਆਪਣੇ ਗੀਤਾਂ ਤੇ ਤਾਂ ਮੈਨੂੰ ਯਕੀਨ ਹੈ ਤੇਰੇ ਉੱਤੇ। ਇਹੋ ਇੱਕ ਵਾਕ ਸੀ ਜਿਸ ਨੇ rajvir jawanda ਨੂੰ ਹਿੰਮਤ ਦਿੱਤੀ ਤੇ ਉਹ ਗਾਇਕੀ ਦੇ ਰਸਤੇ ਤੇ ਤੁਰ ਪਿਆ। ਦੋਵਾਂ ਨੇ ਸਧਾਰਨ ਰੀਤੀ ਰਿਵਾਜ ਨਾਲ ਵਿਆਹ ਕੀਤਾ। ਨਾ ਕੋਈ ਸ਼ਾਨਦਾਰ ਫੰਕਸ਼ਨ, ਨਾ ਵੱਡੇ ਹੋਰ ਡਿਜ਼ਾਈਨਰ ਕੱਪੜੇ, ਸਿਰਫ ਦੋ ਦਿਲਾਂ ਦੀ ਸਾਂਝ ਤੇ ਪਰਿਵਾਰ ਦੀਆਂ ਦੁਆਵਾਂ। ਉਹ ਵਿਆਹ ਜਿਸ ਵਿੱਚ ਪਿਆਰ ਸਭ ਤੋਂ ਵੱਡੀ ਦੌਲਤ ਸੀ। ਰਾਜਵੀਰ ਤੇ ਅਸ਼ਵਿੰਦਰ ਹੁਣ ਮੋਹਾਲੀ ਵਿੱਚ ਆਪਣੇ ਪਰਿਵਾਰ ਨਾਲ ਰਹਿਣ ਲੱਗੇ। ਦੋ ਪਿਆਰੇ ਬੱਚੇ, ਇੱਕ ਬੇਟਾ ਤੇ ਇੱਕ ਬੇਟੀ, ਉਹਨਾਂ ਦੀ ਜ਼ਿੰਦਗੀ ਦਾ ਸਹਾਰਾ ਬਣ ਗਏ। ਰਾਜਵੀਰ ਜਦੋਂ ਵੀ ਕਿਸੇ ਟੂਰ ਤੇ ਜਾਂਦਾ ਸੀ, ਉਸ ਦੀ ਪਤਨੀ ਘਰ ਤੇ ਸਾਰੀ ਜ਼ਿੰਮੇਵਾਰੀ ਸੰਭਾਲਦੀ ਸੀ। ਉਹ ਬੱਚਿਆਂ ਦੀ ਪੜ੍ਹਾਈ, ਪਰਿਵਾਰ ਦੇ ਕੰਮ ਤੇ ਰਾਜਵੀਰ ਦੇ ਸੋਝ ਦਾ ਹਿਸਾਬ ਰੱਖਦੀ ਸੀ। ਰਾਜਵੀਰ ਅਕਸਰ ਆਪਣੇ ਸੋਸ਼ਲ ਮੀਡੀਆ ਤੇ ਪਰਿਵਾਰ ਦੀਆਂ ਤਸਵੀਰਾਂ ਪਾਉਂਦਾ ਸੀ। ਉਹ ਕਹਿੰਦਾ ਸੀ, ਮੇਰੇ ਪਿੱਛੇ ਜਿਹੜੀ ਤਾਕਤ ਖੜੀ ਹੈ ਉਹ ਮੇਰੀ ਘਰਵਾਲੀ ਹੈ। ਕਈ ਫੈਨ ਕਹਿੰਦੇ ਸਨ ਕਿ ਅਸ਼ਵਿੰਦਰ ਉਹਦੀ ਮਿਸਿਜ ਮੈਨੇਜਰ ਹੈ, ਕਿਉਂਕਿ ਉਹ ਹਰ ਗੱਲ ਦਾ ਖਿਆਲ ਰੱਖਦੀ ਸੀ। ਉਹਨਾਂ ਦੀ ਜੋੜੀ ਇੱਕ ਮਿਸਾਲ ਬਣ ਗਈ ਸੀ ਪੰਜਾਬੀ ਇੰਡਸਟਰੀ ਵਿੱਚ, ਇੱਕ ਇਹੋ ਜਿਹੀ ਜੋੜੀ ਜਿੱਥੇ ਪਿਆਰ ਤੇ ਆਦਰ ਦੋਵੇਂ ਸਨ। ਪਰ ਦੋਸਤੋ, ਜ਼ਿੰਦਗੀ ਸਿਰਫ ਖੁਸ਼ੀਆਂ ਦਾ ਹੀ ਨਾਮ ਨਹੀਂ। ਸਤੰਬਰ ਦੋ ਹਜ਼ਾਰ ਪੱਚੀ ਦੀ ਉਹ ਦੁਖਦਾਈ ਸਵੇਰ ਕਿਸੇ ਨੂੰ ਨਹੀਂ ਭੁੱਲ ਸਕਦੀ।
ਰਾਜਵੀਰ ਹਿਮਾਚਲ ਪ੍ਰਦੇਸ਼ ਵੱਲ ਟੂਰ ਤੇ ਜਾ ਰਿਹਾ ਸੀ ਤੇ ਅਸ਼ਵਿੰਦਰ ਨੇ ਉਸ ਨੂੰ ਕਿਹਾ ਸੀ, ਅੱਜ ਨਾ ਜਾ, ਮੈਨੂੰ ਅਜੀਬ ਜਿਹਾ ਡਰ ਲੱਗ ਰਿਹਾ। ਪਰ ਰਾਜਵੀਰ ਹੱਸ ਕੇ ਬੋਲੇ, ਚਿੰਤਾ ਨਾ ਕਰ, ਮੈਂ ਸ਼ਾਮ ਤੱਕ ਘਰ ਆ ਜਾਵਾਂਗਾ। ਕਿਸਮਤ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਰਾਹ ਵਿੱਚ ਰਾਜਵੀਰ ਦੀ ਬਾਈਕ ਦਾ ਐਕਸੀਡੈਂਟ ਹੋ ਗਿਆ ਸੀ। ਖਬਰ ਆਈ ਕਿ ਉਸ ਨੂੰ ਗੰਭੀਰ ਸੱਟਾਂ ਲੱਗੀਆਂ ਹਨ ਤੇ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਗਿਆ ਹੈ। ਜਿਵੇਂ ਹੀ ਇਹ ਖਬਰ ਅਸ਼ਵਿੰਦਰ ਤੱਕ ਪਹੁੰਚੀ, ਉਹ ਬਿਨਾਂ ਕੁਝ ਸੋਚੇ ਮੋਹਾਲੀ ਤੋਂ ਹਸਪਤਾਲ ਲਈ ਨਿਕਲ ਪਈ। ਉਹ ਦਿਨ ਤੇ ਰਾਤ ਹਸਪਤਾਲ ਦੇ ਬਾਹਰ ਬੈਠੀ ਰਹੀ, ਅੱਖਾਂ ਵਿੱਚ ਹੰਝੂ, ਦਿਲ ਵਿੱਚ ਵਾਹਿਗੁਰੂ ਦਾ ਨਾਮ। ਚੌਦਾਂ ਦਿਨ ਤੱਕ ਰਾਜਵੀਰ ਵੈਂਟੀਲੇਟਰ ਤੇ ਰਿਹਾ। ਡਾਕਟਰ ਕਹਿੰਦੇ ਸਨ ਉਮੀਦ ਕਮਜ਼ੋਰ ਹੈ, ਪਰ ਅਸ਼ਵਿੰਦਰ ਨੇ ਕਦੇ ਵਿਸ਼ਵਾਸ ਨਹੀਂ ਟੁੱਟਣ ਦਿੱਤਾ। ਉਹ ਹਰ ਰੋਜ਼ ਅਰਦਾਸ ਕਰਦੀ ਸੀ, ਮੇਰੇ ਵਾਹਿਗੁਰੂ, ਮੇਰੇ ਬੱਚਿਆਂ ਦਾ ਪਿਤਾ ਬਚਾ ਲੈ। ਹਸਪਤਾਲ ਵਿੱਚ ਆਉਂਦੇ ਹਰ ਰਿਸ਼ਤੇਦਾਰ ਨੂੰ ਉਹ ਹਿੰਮਤ ਦੇਣ ਦੀ ਕੋਸ਼ਿਸ਼ ਕਰਦੀ ਸੀ। ਉਹ ਅਸਲ ਮਾਂ, ਅਸਲ ਪਤਨੀ ਅਤੇ ਅਸਲ ਸ਼ੇਰਦਿਲ ਔਰਤ ਸੀ। ਰਾਜਵੀਰ ਦੇ ਦੋਸਤ ਕਹਿੰਦੇ ਸਨ, ਅਸ਼ਵਿੰਦਰ ਜਿਵੇਂ ਚੁੱਪਚਾਪ ਪਰ ਪੱਥਰ ਦੀ ਤਰ੍ਹਾਂ ਮਜ਼ਬੂਤ ਔਰਤ ਅਸੀਂ ਕਦੇ ਨਹੀਂ ਦੇਖੀ। ਉਹ ਹਰ ਰੋਜ਼ ਡਾਕਟਰਾਂ ਨਾਲ ਗੱਲ ਕਰਦੀ, ਦਵਾਈਆਂ ਦੀ ਸੂਚੀ ਬਣਾਉਂਦੀ ਤੇ ਘਰ ਦੇ ਕੰਮ ਵੀ ਸੰਭਾਲਦੀ। ਉਹਦੀ ਜ਼ਿੰਦਗੀ ਉਸ ਸਮੇਂ ਸਿਰਫ ਇੱਕ ਮਕਸਦ ਸੀ, ਆਪਣੇ ਪਤੀ ਨੂੰ ਦੁਬਾਰਾ ਹੱਸਣਾ ਦੇਖਣਾ। ਪਰ ਦੋਸਤੋ, ਕਿਸਮਤ ਨੇ ਇੱਕ ਵਾਰ ਫਿਰ ਅਜਿਹਾ ਮੋੜ ਦਿੱਤਾ ਜੋ ਕਿਸੇ ਨੇ ਸੋਚਿਆ ਨਹੀਂ ਸੀ। Rajvir jawanda ਨੇ ਆਪਣੀ ਆਖਰੀ ਸਾਹ ਲਈ ਤੇ ਉਹ ਹਮੇਸ਼ਾ ਲਈ ਚਲਾ ਗਿਆ। ਹਸਪਤਾਲ ਦੇ ਬਾਹਰ ਜਦੋਂ ਅਸ਼ਵਿੰਦਰ ਨੂੰ ਇਹ ਖਬਰ ਮਿਲੀ, ਉਸਦੇ ਹੱਥੋਂ ਚੂੜੀਆਂ ਖਸਕ ਗਈਆਂ ਤੇ ਅੱਖਾਂ ਵਿੱਚੋਂ ਹੰਝੂ ਹੀ ਵਗਣ ਲੱਗ ਪਏ। ਪਰ ਉਸਨੇ ਇੱਕ ਵੀ ਗਿਲਾ ਨਹੀਂ ਕੀਤਾ, ਸਿਰਫ ਕਿਹਾ, ਮੈਨੂੰ ਮਾਣ ਹੈ ਕਿ ਮੈਂ ਇੱਕ ਇਹੋ ਜਿਹੇ ਬੰਦੇ ਦੀ ਸਾਥੀ ਰਹੀ ਜਿਸ ਨੂੰ ਪੂਰਾ ਪੰਜਾਬ ਪਿਆਰ ਕਰਦਾ ਸੀ। ਉਹਦੇ ਇਹ ਸ਼ਬਦ ਸੁਣ ਕੇ ਹਰ ਕਿਸੇ ਦੀ ਅੱਖ ਭਰ ਆਈ। ਅੱਜ ਵੀ ਉਹ ਆਪਣੇ ਬੱਚੇ ਨੂੰ ਕਹਿੰਦੀ ਹੈ, ਤੁਹਾਡੇ ਪਾਪਾ ਹੀਰੋ ਸਨ ਤੇ ਤੁਸੀਂ ਉਹਨਾਂ ਦੀ ਤਾਕਤ ਹੋ। ਅਸ਼ਵਿੰਦਰ ਕੌਰ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਹਰ ਸਫਲ ਬੰਦੇ ਦੇ ਪਿੱਛੇ ਇੱਕ ਅਣਜਾਣ ਤਾਕਤ ਹੁੰਦੀ ਹੈ। ਰਾਜਵੀਰ ਦੇ ਗੀਤਾਂ ਵਿੱਚ ਜਿੱਥੇ ਪਿਆਰ ਸੀ, ਮਿਠਾਸ ਸੀ, ਉੱਥੇ ਉਸ ਦੀ ਘਰਵਾਲੀ ਦੀ ਪ੍ਰੇਰਣਾ ਵੀ ਸੀ। ਉਹ ਚੁੱਪਚਾਪ ਰਹਿ ਕੇ ਵੀ ਉਹਦੇ ਜੀਵਨ ਦੀ ਰੋਸ਼ਨੀ ਬਣੀ ਰਹੀ। ਇਹ ਕਹਾਣੀ ਹਰ ਪੰਜਾਬੀ ਔਰਤ ਲਈ ਪ੍ਰੇਰਣਾ ਹੈ ਜੋ ਆਪਣੇ ਪਰਿਵਾਰ ਲਈ ਸਭ ਕੁਝ ਕੁਰਬਾਨ ਕਰਦੀ ਹੈ ਪਰ ਸ਼ੋਹਰਤ ਦੀ ਤਲਾਸ਼ ਨਹੀਂ ਕਰਦੀ। ਅੱਜ ਰਾਜਵੀਰ ਸਾਡੇ ਵਿੱਚ ਨਹੀਂ, ਪਰ ਉਸ ਦੀ ਆਵਾਜ਼, ਉਸ ਦੇ ਗੀਤ ਤੇ ਉਸ ਦਾ ਪਿਆਰ ਸਾਡੇ ਦਿਲਾਂ ਵਿੱਚ ਹਮੇਸ਼ਾ ਗੂੰਜਦਾ ਰਹੇਗਾ। ਵਾਹਿਗੁਰੂ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਉਸ ਦੇ ਪਰਿਵਾਰ ਨੂੰ ਹਿੰਮਤ ਦੇਵੇ। ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸੋ, ਰਾਜਵੀਰ ਦਾ ਕਿਹੜਾ ਗੀਤ ਤੁਹਾਡੇ ਦਿਲ ਨੂੰ ਸਭ ਤੋਂ ਵੱਧ ਛੂ ਗਿਆ ਅਤੇ ਕੀ ਤੁਹਾਡੇ ਜੀਵਨ ਵਿੱਚ ਵੀ ਕੋਈ ਇਹੋ ਜਿਹੀ ਔਰਤ ਹੈ ਜੋ ਤੁਹਾਨੂੰ ਹਰ ਮੁਸ਼ਕਲ ਵੇਲੇ ਮਜ਼ਬੂਤ ਬਣਾਉਂਦੀ ਹੈ। ਜੇਕਰ ਇਹੋ ਜਿਹੀਆਂ ਅਸਲ ਪੰਜਾਬੀ ਕਹਾਣੀਆਂ ਹੋਰ ਸੁਣਨੀਆਂ ਚਾਹੁੰਦੇ ਹੋ ਤਾਂ Raula Punjab ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਸੀਂ ਮਿਲਾਂਗੇ ਇੱਕ ਹੋਰ ਅਸਲ ਕਹਾਣੀ ਨਾਲ, ਤਦ ਤੱਕ ਲਈ ਰੱਬ ਰਾਖਾ। ਸਤਿ ਸ਼੍ਰੀ ਅਕਾਲ ਦੋਸਤੋ।